ਹਾਂ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਤਪਾਲ ਹੈ ਜੀ, ਮੇਰੀ ਆ ਕੁਆੜ ਦੀ ਦੁਕਾਨ ਹੈ ਨਾਲ।
ਅਹ ਕੀ ਹਾਦਸਾ ਵਾਪਰਿਆ?
ਤੇ ਇਹਦੇ 'ਚ ਆ ਟਰੱਕ ਦਾ ਪ੍ਰੈਸ਼ਰ ਲੀਕ ਹੋ ਗਿਆ ਜੀ, ਟਰੱਕ ਪਲਟ ਗਿਆ, ਤਿੰਨ ਚਾਰ ਗੱਡੀਆਂ ਭੰਨਤੀਆਂ ਜੀ, ਇੱਕ ਮੋਟਰਸਾਈਕਲ, ਇੱਕ ਸਕੂਟਰੀ, ਇਹਦਾ ਨੁਕਸਾਨ ਹੋਇਆ ਜੀ।
ਕਿਵੇਂ ਹੋਇਆ, ਕਿਵੇਂ ਹਾਦਸਾ?
ਇਹ ਇਧਰੋਂ ਆ ਰਹੀ ਸੀ ਜੀ ਗੱਡੀ ਲੁਧਿਆਣਾ ਸਾਈਡ ਤੋਂ, ਤੇ ਉਹਦਾ ਇਹਦਾ ਪ੍ਰੈਸ਼ਰ ਉਹ ਹਾਂਜੀ ਕਟਾਈ ਨਹੀਂ ਹੋਈ, ਉਹ ਸਿੱਧੀ ਆ ਗਈ ਗੱਡੀ।
ਬਸ ਇਹਦੀ ਕਟਾਈ ਨਹੀਂ ਹੋਈ ਜੀ, ਸਿੱਧੀ ਆਈ।
ਡਰਾਈਵਰ ਦੇ ਦੱਸਣ ਮੁਤਾਬਕ ਇਹਦਾ ਪ੍ਰੈਸ਼ਰ ਲੀਕ ਹੋ ਗਿਆ, ਗੱਡੀ ਪਲਟ ਗਈ ਜੀ ਉੱਤੇ।
ਗੱਡੀ ਤੇਜ਼ ਸੀ।
ਗੱਡੀ ਤੇਜ਼ ਸੀਗੀ ਜੀ।
ਵੱਡਾ ਹਾਦਸਾ ਹੋਣ ਤੋਂ ਬਚਾ ਰਿਹਾ।
ਹਾਂਜੀ ਵੱਡਾ ਹਾਂਜੀ ਵੱਡਾ ਹਾਦਸਾ ਹੋਣ ਤੋਂ ਬਚ ਗਿਆ। ਬੰਦਾ ਇੱਥੇ ਕੋਲ ਖੜਾ ਸੀਗਾ, ਗੱਡੀਆਂ ਠੀਕ ਕਰੀ ਜਾਂਦਾ ਸੀ, ਇਹ ਭੱਜ ਕੇ ਅੰਦਰ ਹੋ ਗਿਆ, ਅਸੀਂ ਵੀ ਭੱਜ ਕੇ ਅੰਦਰ ਹੋ ਗਏ।
ਟੋਟਲ ਕਿੰਨੀਆਂ ਗੱਡੀਆਂ ਥੱਲੇ ਆ ਗਈਆਂ ਸਰ?
ਟੋਟਲ ਚਾਰ ਗੱਡੀਆਂ ਜੀ ਇਹ, ਇੱਕ ਮੋਟਰਸਾਈਕਲ, ਇੱਕ ਸਕੂਟਰੀ ਹੈ।
ਚਾਰ ਗੱਡੀਆਂ, ਦੋ ਮੋਟਰਸਾਈਕਲ ਆ ਜੀ।
ਵੱਡੇ ਵੀ ਅਸੀਂ ਇੱਥੇ ਕੰਮ ਕਰ ਰਹੇ ਸੀ ਜੀ, ਸਾਹਮਣੇ ਗੱਡੀ ਆਈ ਹੈ, ਡਰਾਈਵਰ ਦੇ ਕਹਿਣ ਮੁਤਾਬਿਕ ਅ, ਗੱਡੀ ਦਾ ਪ੍ਰੈਸ਼ਰ ਪਾਟ ਗਿਆ ਜੀ ਤੇ ਉਹਦੇ ਕਾਰਨ ਇਹ ਗੱਡੀ ਸਿੱਧੀ ਅੰਦਰ ਨੂੰ ਆਈ। ਅਸੀਂ ਤਿੰਨ ਜਣੇ ਇੱਥੇ ਕੰਮ ਕਰ ਰਹੇ ਸੀ, ਚਾਰ ਬਈ ਇੱਧਰੋਂ ਨਾਲ ਦੇ ਸੀ ਜੀ, ਠੀਕ ਹੈ, ਜਿਨ੍ਹਾਂ ਕਾਰਨ ਬਈ ਬਈ ਨਾਲੇ ਉਹ ਬਚ ਗਏ, ਨਾਲੇ ਇਹ ਆਪ ਬਚ ਗਏ। ਬਾਈ ਗੱਚਾ ਛੇ ਚ ਸਾਧਨ ਨੁਕਸਾਨ ਹੋਇਆ, ਚਾਰ ਗੱਡੀਆਂ, ਦੋ ਮੋਟਰਸਾਈਕਲ ਦਾ ਨੁਕਸਾਨ ਹੋ ਗਿਆ ਜੀ, ਨਾਲੇ ਗੱਡੀ ਦਾ ਨੁਕ- ਅ, ਛੱਤ ਦਾ ਨੁਕਸਾਨ ਹੋ ਗਿਆ। ਤਕਰੀਬਨ ਮੇਰੇ ਥੋੜ੍ਹੀ ਮੋਟੀ ਵੱਜੀ ਹੈ ਜੀ, ਮੇਰਾ ਪੈਰ ਮੁੜ ਗਿਆ, ਥੋੜ੍ਹੀ ਕੂਹਣੀ ਤੇ ਸੱਟ ਹੈ ਜੀ, ਬਾਕੀ ਹੁਣ ਜਾਨ ਲੈਵਾ ਸਭ ਬਚ ਗਿਆ ਜੀ।
ਕੀ ਅਹ, ਟਰੱਕ ਦਾ ਕੀ ਅਹ, ਕੋਈ ਲੋਡ ਸੀ, ਕਿੱਦਾਂ ਦੀ ਗੱਲ?
ਟਰੱਕ ਖਾਦ ਦਾ ਲੋਡ ਸੀ ਜੀ, ਇਹਨਾਂ ਤੋਂ ਮੁੜਿਆ ਹੈ ਨਹੀਂਗਾ ਜੀ, ਠੀਕ ਹੈ ਜੀ, ਸਿੱਧਾ ਹੀ ਇੱਧਰ ਨੂੰ ਅ, ਤੇ ਸਪੀਡ ਬਾਹਲੀ ਸੀ, ਸਿੱਧੇ ਅੰਦਰ ਨੂੰ ਆ ਗਿਆ ਜੀ ਇਹ। ਤੇ ਇਹ ਕਹਿੰਦੇ ਬਾਅਦ ਉੱਥੇ ਆ ਕੇ ਟਾਇਰ ਪਾਟਿਆ ਜੀ, ਉਹ ਤਾਂ ਪਰਮਾਤਮਾ ਦੀ ਖੈਰ ਸੁੱਖ ਹੈ ਜੀ, ਬਚਾਅ ਹੋ ਗਿਆ ਸਾਡਾ ਉਹਦਾ।
ਬਿਜਲੀ ਦਾ ਖੰਭੇ ਦੇ ਕਰਕੇ ਰੋਕ ਲੱਗੀ?
ਹਾਂਜੀ ਹਾਂਜੀ, ਬਿਜਲੀ ਦੇ ਖੰਭੇ ਕਾਰਨ ਇਹ ਬਚਾਅ ਹੋ ਗਿਆ ਜੀ।
ਮੇਰਾ ਨਾਮ ਵਿਕਰਮਜੀਤ ਸਿੰਘ ਜੀ, ਮੇਰਾ ਲੀਡਿੰਗ ਫਾਇਰਮੈਨ ਹੈ ਜੀ।
ਅਹ, ਕੀ ਪੋਸਟ ਕੀ ਹੈ ਤੁਹਾਡੀ? ਤੇ ਇੱਥੇ ਪਹੁੰਚੇ ਹੋ ਫਾਇਰ ਬ੍ਰਿਗੇਡ ਲੈ ਕੇ, ਕੀ ਹਾਦਸਾ ਵਾਪਰਿਆ ਉਰੇ?
ਇੱਥੇ ਨਾ ਆਪਾਂ ਨੂੰ ਸੂਚਨਾ ਮਿਲੀ ਸੀ ਵੀ ਗੱਡੀ ਦਾ ਐਕਸੀਡੈਂਟ ਹੋ ਗਿਆ ਜੀ ਤੇ ਵੀ ਉਹ ਗੱਡੀ ਨੂੰ ਅੱਗ ਲੱਗ ਗਈ ਆ ਤੇ ਕੋਈ ਵੀ ਨੁਕਸਾਨ ਹੋ ਸਕਦਾ ਸੀ ਵੱਡਾ। ਪਰ ਆਪਣੇ ਆਉਣ ਤੋਂ ਪਹਿਲਾਂ ਇਹਨਾਂ ਨੇ ਆਪਦੇ ਪੰਪ ਨਾਲ ਦੂਜੇ ਸਰਵਿਸ ਸਟੇਸ਼ਨ ਨਾਲ ਪਾਣੀ ਪੂਣੀ ਮਾਰ ਲਿਆ ਜੀ, ਪਰ ਆਉਂਦਿਆਂ ਧੂੰਆਂ ਧਾਵਾਂ ਨਿਕਲਦਾ ਜੀ, ਆਪਾਂ ਆਉਂਦਿਆਂ ਪਾਣੀ ਮਾਰ ਕੇ ਸਾਰਾ ਠੰਡਾ ਕਰਤਾ ਜੀ।
ਕਿੰਨਾ ਕੁ ਨੁਕਸਾਨ ਹੋਇਆ ਹੈਗਾ?
ਨੁਕਸਾਨ ਤਾਂ ਜੀ ਹੁਣ ਵੇਖੋ ਕਿੰਨਾ ਕੁ ਹੋਇਆ, ਤਾਂ ਗੱਡੀਆਂ ਵਾਹਵਾ ਭੱਜ ਗਈਆਂ, ਤਿੰਨ ਚਾਰ ਗੱਡੀਆਂ ਭੱਜ ਗਈਆਂ ਜੀ। ਬਾਕੀ ਟਰੱਕ ਦਾ ਨੁਕਸਾਨ ਜੋ ਵੀ ਆ ਇਹ ਤਾਂ ਹੁਣ ਅੰਦਾਜ਼ਾ ਲਾ ਕੇ ਪਤਾ ਲੱਗਿਆ ਕਿੰਨਾ ਹੋ ਗਿਆ।
ਕੋਈ ਪਤਾ ਲੱਗਿਆ ਵੀ ਕਿਵੇਂ ਪਲਟਿਆ ਜੀ ਇਹ?
ਦੱਸਣ ਮੁਤਾਬਕ ਕਹਿੰਦੇ ਵੀ ਟਰੱਕ ਦਾ ਟਾਇਰ ਪੱਟ ਗਿਆ, ਉਸ ਕਰਕੇ ਵੀ ਉਹ ਹਾਦਸਾ ਹੋ ਗਿਆ।
ਤੇ ਡਰਾਈਵਰ ਮੌਕੇ ਤੋਂ?
ਡਰਾਈਵਰ ਤਾਂ ਫਿਲਹਾਲ ਆਵੇ ਤਾਂ ਵੀ ਸਹੀ ਸਲਾਮਤੀ ਆ, ਬਾਕੀ ਡਰਾਈਵਰ ਅਜੇ ਲੱਭਾ ਨਹੀਂ ਕਿੱਥੇ ਆ, ਉਹਦੀ ਭਾਲ ਕਰਦੇ ਪਏ ਆ ਕਿੱਥੇ।
ਕੋਈ ਜਾਨੀ ਨੁਕਸਾਨ?
ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਹੋਇਆ ਜਿਹੜਾ ਹੋਇਆ।
ਅ, ਮੇਰਾ ਨਾਮ ਐਸਆਈ ਸਰਤਾਜ ਸਿੰਘ ਹੈ ਜੀ, ਚੌਂਕੀ ਫੋਕਲ ਪੁਆਇੰਟ ਮੇਰੀ ਪੋਸਟਿੰਗ ਹੈ ਜੀ।
ਅ, ਸਰਤਾਜ ਸਿੰਘ ਜੀ, ਇੱਕ ਆਹ ਜਿਹੜਾ ਬੋੜਾ ਰੋਡ ਦੇ ਉੱਤੇ ਹਾਦਸਾ ਹੋਇਆ, ਕੀ ਇਹ ਸਾਰਾ ਹਾਦਸਾ?
ਇਹ ਹਾਦਸਾ ਜੀ ਇੱਕ ਟਰੱਕ ਨੰਬਰੀ ਹੈਗਾ ਜੀ ਪੀ ਬੀ ਬਾਰਾਂ ਐਮ ਉਣੰਜਾ ਪੈਂਹਠ, ਦਸ ਚੱਕੀ ਗੱਡੀ ਹੈ ਜੀ। ਇਹ ਇੱਧਰੋਂ ਆ ਰਹੀ ਸੀਗੀ ਆਪਣੇ ਮੋਗਾ ਸਾਈਡ ਤੋਂ ਜੀ, ਤੇ ਕਹਿਣ ਦੇ ਮੁਤਾਬਕ ਤਾਂ ਟਾਇਰ ਫਟਿਆ ਜੀ, ਟਾਇਰ ਫਟਣ ਨਾਲ ਗੱਡੀ ਡੋਲ ਗਈ ਹੈ ਜੀ। ਤੇ ਚਾਰ ਗੱਡੀਆਂ ਨੇ ਜੀ, ਤੇ ਇੱਕ ਹੈਗੀ ਹੈ ਜੀ ਐਕਟਿਵਾ ਤੇ ਇੱਕ ਹੈਗਾ ਜੀ ਮੋਟਰਸਾਈਕਲ। ਉਹਨਾਂ ਦਾ ਨੁਕਸਾਨ ਬਹੁਤ ਹੋਇਆ, ਪਰ ਬਚਤ ਇਹ ਰਹਿ ਗਈ ਹੈ ਜੀ ਵੀ ਜਾਨੀ ਨੁਕਸਾਨ ਬਚ ਗਿਆ ਜੀ।
ਤੇ ਗੱਡੀ ਲੋਡ ਸੀਗੀ, ਅਨਲੋਡ?
ਆ ਗੱਡੀ ਲੋਡ ਆ ਜੀ, ਉਹ 'ਚ ਯੂਰੀਆ ਖਾਦ ਲੱਦੀ ਹੋਈ ਹੈ ਜੀ।
ਤੇ ਜਾਨੀ ਬਚਾ ਰਿਹਾ?
ਜਾਨੀ ਬ- ਬਚਾਅ ਹੋ ਗਿਆ ਜੀ ਕੁਦਰਤੀ।
ਤੇ ਡਰਾਈਵਰ?
ਅ, ਡਰਾਈਵਰ ਪੱਟੀ ਕਰਾਉਣ ਗਿਆ, ਉਹਦੇ ਸੱਟ ਲੱਗ ਗਈ ਸੀ ਜੀ, ਤੇ ਗੱਡੀ ਨੂੰ ਅੱਗ ਵੀ ਲੱਗ ਗਈ ਸੀ ਜੀ। ਤੇ ਜਿਹੜੀ ਮੌਕੇ ਤੇ ਫਾਇਰ ਬ੍ਰਿਗੇਡ ਆ ਗਈ ਹੈ ਜੀ, ਉਹਨਾਂ ਨੇ ਅੱਗ ਵਗੈਰਾ ਬੁਝਾ ਕੇ ਇੱਕ ਵਾਰੀ ਬਚਾਅ ਕਰ ਲਿਆ ਜੀ। ਬਾਕੀ ਅੱਗੇ ਅਸੀਂ ਪੁੱਛ ਦੱਸ ਕਰ ਰਹੇ ਹਾਂ ਜੀ, ਜਿਵੇਂ ਵੀ ਹੋਇਆ ਤੁਹਾਨੂੰ ਅਗਲੀ ਖਬਰ ਦੇ ਦਾਂਗੇ।